ਅਸੀਂ ਪਹੁੰਚੇ ਹਾਂ livasa hospital, ਜਿੱਥੇ ਜੀਵਨ ਜਿਉਣ ਦੀ ਆਸਾਂ ਮਿਲਦੀ ਹੈ, ਜਿੱਥੇ ਦੇ ਡਾਕਟਰ ਹਮੇਸ਼ਾ ਹੀ ਤਿਆਰ ਰਹਿੰਦੇ ਨੇ ਮਰੀਜ਼ ਦੀ ਜਾਨ ਬਚਾਉਣ ਲਈ। ਤਜਰਬੇਕਾਰ ਮਾਹਰ ਡਾਕਟਰ ਜਿਹੜੇ ਆ ਹਮੇਸ਼ਾ ਤਿਆਰ ਰਹਿੰਦੇ ਨੇ। ਉੱਥੇ ਹੀ ਹੁਣ ਇਹਨਾਂ ਨੇ ਡਾਕਟਰ, ਬਹੁਤ ਹੀ ਸਿਆਣੇ ਡਾਕਟਰ, ਅਨੁਭਵੀ ਡਾਕਟਰ, ਤਜਰਬੇਕਾਰ ਡਾਕਟਰ ਮੈਡਮ ਅਮਨਿੰਦਰ ਕੌਰ ਜੀ, ਜੋ ਡੀਐਮ ਨੈਫਰੋਲੋਜੀ ਨੇ, ਸੀਨੀਅਰ ਡਾਕਟਰ ਨੇ, ਗੁਰਦੇ ਦੇ ਰੋਗ ਦੇ ਮਾਹਰ ਡਾਕਟਰ ਨੇ, ਉਹਨਾਂ ਨੇ ਇੱਥੇ ਜੁਆਇਨ ਕੀਤਾ। ਗੁਰਦਿਆਂ ਦੇ ਰੋਗ ਦੀ ਗੱਲ ਕਰੀਏ, ਕਿਸ ਕਿਸ ਕਿਸਮ ਦੇ ਗੁਰਦਿਆਂ ਦੇ ਰੋਗ ਹੁੰਦੇ ਆ, ਕਿਵੇਂ ਇਹ ਬਿਮਾਰੀ ਦੀ ਸ਼ੁਰੂਆਤ ਹੁੰਦੀ ਹੈ?
ਹਾਂਜੀ। ਦੇਖੋ, ਅੱਜ ਕੱਲ੍ਹ ਸਭ ਤੋਂ ਕਾਮਨ ਪ੍ਰੋਬਲਮ ਕੀ ਹੈ? ਸ਼ੂਗਰ ਦੀ, ਬਲੱਡ ਪ੍ਰੈਸ਼ਰ ਦੀ।
ਜੀ ਜੀ
ਤਾਂ 40% ਮਰੀਜ਼ ਜਿਹੜੇ ਹੁੰਦੇ ਆ, ਸ਼ੂਗਰ ਕਰਕੇ ਕਿਡਨੀ ਦੀ ਪ੍ਰੋਬਲਮ ਹੁੰਦੀ ਹੈ।
ਜੀ।
40% ਮਰੀਜ਼ ਜਿਹੜੇ ਹੁੰਦੇ ਨੇ, ਹਾਈਪਰਟੈਂਸ਼ਨ ਕਰਕੇ ਕਿਡਨੀ ਦੀ ਪ੍ਰੋਬਲਮ ਹੁੰਦੀ ਹੈ। ਅਤੇ ਜਿਹੜੇ 20% ਬਚ ਜਾਂਦੇ ਨੇ, ਉਹਦੇ ਵਿੱਚ ਹੋਰ ਪ੍ਰੋਬਲਮ ਜਿਵੇਂ ਕਿ ਜੈਨੇਟਿਕ ਪ੍ਰੋਬਲਮ ਹੋ ਗਿਆ, ਪੋਲੀਸਿਸਟਿਕ ਕਿਡਨੀ ਡਿਜ਼ੀਜ਼ ਹੋ ਗਿਆ, ਬਾਰ-ਬਾਰ ਕਿਡਨੀ ਸਟੋਨ ਕਰਕੇ ਪ੍ਰੋਬਲਮ ਹੁੰਦੀ ਹੈ। ਸਟੋਨ ਹੁੰਦਾ ਹੈ, ਅਗਰ ਅਰਲੀ ਟਾਈਮ ਦੇ ਵਿੱਚ ਉਹ ਡਿਟੈਕਟ ਨਹੀਂ ਕੀਤਾ ਜਾਂਦਾ, ਤਾਂ ਉਹ ਕਿਡਨੀ ਦੇ ਉੱਤੇ ਬੈਕ ਪ੍ਰੈਸ਼ਰ ਚੇਂਜਸ ਕਰਦਾ ਨੇ, ਜਿਹਦੇ ਕਰਕੇ ਕਿਡਨੀ ਦਾ ਜਿਹੜਾ ਪੈਰਨਕਾਈਮਾ ਸਟਰਕਚਰ ਹੈਗਾ, ਉਹ ਪਤਲਾ ਹੋਣ ਲੱਗ ਜਾਂਦਾ ਹੈ, ਉਹਦੇ ਵਿੱਚ ਪ੍ਰੈਸ਼ਰ ਬਣਨ ਲੱਗ ਜਾਂਦਾ ਹੈ।
ਹੂੰ ਹੂੰ ਮਤਲਬ ਸਮਝੀਏ ਜਿਹੜਾ ਸਟੋਨ ਦਾ ਸਾਈਜ਼ ਵੱਡਾ ਹੋ ਜਾਂਦਾ।
ਸਾਈਜ਼ ਕਰਕੇ ਵੀ ਹੁੰਦਾ ਹੈ, ਅਤੇ ਅਗਰ ਸਟੋਨ ਦਾ ਟਰੀਟਮੈਂਟ ਅਰਲੀ ਨਹੀਂ ਕੀਤਾ ਜਾਂਦਾ ਉਦੋਂ ਉਸ ਤੋਂ ਬਾਅਦ।
ਹੂੰ ਠੀਕ ਹੈ ਜੀ। ਉਹ ਕਿਡਨੀ 'ਚ ਪਿਆ ਪਿਆ ਵੀ ਡੈਮੇਜ ਕਰ ਦਿੰਦਾ।
ਹਾਂਜੀ, ਕਿਡਨੀ ਦੇ ਵਿੱਚ ਪਿਆ ਪਿਆ ਉਹ ਡੈਮੇਜ ਵਧਾ ਦਿੰਦਾ ਹੈ। ਜਿਹੜੇ ਸਭ ਤੋਂ ਪਹਿਲਾਂ ਸਿੰਪਟਮ ਆਉਂਦਾ ਹੈ, ਉਹ ਪੈਰਾਂ ਦੇ ਵਿੱਚ ਸਵੈਲਿੰਗ ਹੁੰਦੀ ਹੈ, ਸੋਜਨ ਆ ਜਾਂਦੀ ਹੈ ਪੈਰਾਂ ਦੇ ਵਿੱਚ।
ਹੂੰ
ਦੂਜਾ ਜਿਹੜਾ ਸਿੰਪਟਮ ਹੈ, ਉਹਨਾਂ ਨੂੰ ਯੂਰਿਨ ਦੇ ਵਿੱਚ, ਪਿਸ਼ਾਬ ਦੇ ਵਿੱਚ ਝੱਗ ਆਉਣ ਲੱਗ ਜਾਂਦੀ ਹੈ।
ਹੂੰ
ਅਗਰ ਕੋਈ ਵੀ ਸ਼ੂਗਰ ਦਾ ਮਰੀਜ਼ ਹੈ, ਉਹਨੂੰ ਪਿਸ਼ਾਬ ਦੇ ਵਿੱਚ ਝੱਗ ਆ ਰਹੀ ਹੈ ਜਾਂ ਉਹਨਾਂ ਦੇ ਪੈਰਾਂ ਦੇ ਵਿੱਚ ਸਵੈਲਿੰਗ ਹੋ ਰਹੀ ਹੈ, ਤਾਂ ਉਹਨਾਂ ਨੂੰ ਇਮੀਡੀਏਟਲੀ ਡਾਕਟਰ ਨੂੰ ਦਿਖਾਉਣਾ ਚਾਹੀਦਾ ਹੈ, ਨੈਫਰੋਲੋਜਿਸਟ ਨਾਲ ਕੰਸਲਟ ਕਰਨਾ ਚਾਹੀਦਾ ਹੈ।
ਪ੍ਰੀਵੈਂਸ਼ਨ ਹੈਲਥ ਚੈੱਕਅਪਸ ਵੀ ਹੈਗੇ ਨੇ ਸਾਰੇ ਜੀ ਅਵੇਲੇਬਲ?
ਹਾਂਜੀ, ਇਸ ਟਾਈਮ 'ਤੇ ਅਸੀਂ ਫ੍ਰੀ OPD ਕੀਤੀ ਹੋਈ ਹੈ ਨੈਫਰੋਲੋਜੀ ਦੀ।
ਜੀ। ਅੱਛਾ ਜੀ।
ਇਨਵੈਸਟੀਗੇਸ਼ਨ ਦੇ ਉੱਤੇ ਵੀ ਅਸੀਂ 30% ਆਫ ਦਿੱਤਾ ਹੋਇਆ।
ਇਹ ਤਾਂ ਫਿਰ ਇੱਕ ਤਰ੍ਹਾਂ ਦੀ ਸੇਵਾ ਹੀ ਹੋ ਗਈ, ਕਿਉਂਕਿ ਦੇਖੋ ਸਾਡੇ ਸ਼ਹਿਰ ਦੀ ਗੱਲ ਕਰੀਏ ਤਾਂ ਅੱਜ ਕੱਲ੍ਹ ਬਹੁਤ ਸਾਰੇ ਪੇਸ਼ੈਂਟ ਇਸ ਬਿਮਾਰੀ ਨਾਲ ਜਿਹੜੇ ਪੀੜਤ ਹੋ ਰਹੇ ਨੇ, ਜਾਂ ਜ਼ਿਲ੍ਹੇ ਦੀ ਗੱਲ ਕਰੀਏ ਔਰ ਲੁਧਿਆਣਾ, ਜਲੰਧਰ ਤੱਕ ਕੋਈ ਨੈਫਰੋਲੋਜਿਸਟ ਹੈ ਨਹੀਂ।
ਹਾਂਜੀ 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 ਹਾਂਜੀ।
ਤੁਸੀਂ ਇੱਥੇ ਅਵੇਲੇਬਲ ਹੋ ਔਰ ਫ੍ਰੀ 'ਚ ਸੇਵਾ ਦੇ ਰਹੇ ਹੋ, ਤਾਂ ਇਹ ਵੱਡੀ ਗੱਲ ਹੈ ਜੀ।
ਐਕਚੁਅਲੀ ਇਹੀ ਇੰਪੋਰਟੈਂਟ ਹੈ ਪੇਸ਼ੈਂਟ ਦੇ ਵਿੱਚ ਅਵੇਅਰਨੈਸ ਕ੍ਰੀਏਟ ਕਰਨੀ ਕਿਹੜੀ।
ਡਾਇਲਸਿਸ ਯੂਨਿਟ ਹੈ ਜੀ ਇੱਥੇ?
ਹਾਂਜੀ, ਇੱਥੇ ਡਾਇਲਸਿਸ ਯੂਨਿਟ ਹੈ ਸਾਡੇ ਕੋਲ, 7 ਮਸ਼ੀਨਾਂ ਹੈ, ਡਾਇਲਸਿਸ ਕਰ ਰਹੇ ਹਾਂ।
ਹੂੰ
ICU ਦੇ ਵਿੱਚ ਵੀ ਡਾਇਲਸਿਸ ਦੀ ਫੈਸਿਲਿਟੀ ਹੈ।
ਹੂੰ
ਸਲੋ ਡਾਇਲਸਿਸ ਜਿਹਨੂੰ ਅਸੀਂ ਸਲੈਡ ਕਹਿੰਦੇ ਹਾਂ, ਤਾਂ ਉਹ ਵੀ ਸਾਡੇ ਕੋਲ ਅਵੇਲੇਬਲ ਹੈ।
ਹੂੰ ਜੀ। YouTube ਤੇ ਬਹੁਤ ਸਾਰੀਆਂ ਰੀਲਸ ਚੱਲਦੀਆਂ, ਜ਼ਿਆਦਾ ਪਾਣੀ ਪੀਓ, ਪਿਆਸ ਨਹੀਂ ਵੀ ਲੱਗੀ ਤਾਂ ਵੀ ਲੋਕ ਪਾਣੀ ਪੀ ਜਾਂਦੇ ਆ, ਇਹ ਕਿੰਨਾ ਕੁ ਸਹੀ ਹੈ ਜੀ?
ਹਾਂਜੀ ਹਾਂਜੀ। ਪਾਣੀ ਪੀਣਾ ਚਾਹੀਦਾ ਹੈ।
ਪਰ ਪਿਆਸ ਨਹੀਂ ਲੱਗੀ ਤਾਂ ਵੀ ਪਾਣੀ ਪੀ ਜਾਓ?
ਪਾਣੀ ਨਹੀਂ, ਐਵੇਂ ਦਾ ਨਹੀਂ, ਪਾਣੀ ਦੀ ਕੋਈ ਐਗਜ਼ੈਕਟ ਕੁਆਂਟਿਟੀ ਨਹੀਂ ਹੈ ਵੀ ਇੰਨੇ ਲੀਟਰ ਪੀਓ।
ਜੀ
ਪਾਣੀ ਉਨਾ ਪੀਣਾ ਚਾਹੀਦਾ ਹੈ ਵੀ ਤੁਹਾਡਾ ਯੂਰਿਨ ਬਿਲਕੁਲ ਕਲੀਅਰ ਹੋਵੇ, ਸਮਝ ਰਹੇ ਹੋ ਨਾ?
ਜੀ।
ਯੈਲੋ ਨਹੀਂ ਹੋਣਾ ਚਾਹੀਦਾ ਹੈਗਾ, ਵਾਈਟ ਹੋਣਾ ਚਾਹੀਦਾ ਤੁਹਾਡਾ ਯੂਰਿਨ। ਅਗਰ ਤੁਹਾਡਾ ਯੂਰਿਨ ਬਿਲਕੁਲ ਕਲੀਅਰ ਹੈ, it means ਤੁਸੀਂ ਜਿਹੜਾ ਕੁਆਂਟਿਟੀ ਲੈ ਰਹੇ ਹੋ ਪਾਣੀ ਦੀ, ਉਹ ਸਫੀਸ਼ੀਐਂਟ ਹੈ।
ਸਵਾਗਤ, pb32 Nawanshahr ਦੇਖ ਰਹੇ ਹੋ, ਮੈਂ dinesh suri. ਸਾਥੀਓ, ਸਰੀਰ ਦੀ ਗੱਲ ਕਰੀਏ ਤਾਂ ਸਰੀਰ ਰੱਬ ਵੱਲੋਂ ਦਿੱਤਾ ਇੱਕ ਅਨਮੋਲ ਤੋਹਫਾ ਹੈ, ਜਿਸ ਨੂੰ ਅੱਜ ਕੱਲ੍ਹ ਸਾਡੀ ਬੇਢੰਗੀ ਜੀਵਨ ਸ਼ੈਲੀ ਕਰਕੇ ਕਹਿ ਲਈਏ ਜਾਂ ਕਹਿ ਲਈਏ ਜਿਹੜੀ ਮਿਲਾਵਟ ਅੱਜ ਕੱਲ੍ਹ ਖਾਣੇ 'ਚ ਆ ਰਹੀ ਹੈ, ਸਾਡੀ ਦੇਸੀ ਖੁਰਾਕ ਵਿੱਚ ਵੀ ਅਡਲਟਰੇਸ਼ਨ ਦਾਖਲ ਹੋ ਗਈ ਹੈ, ਜਿਸ ਕਰਕੇ ਇਸ ਸਰੀਰ ਨੂੰ ਜਿਹੜਾ ਅਨਮੁੱਲਾ ਤੋਹਫਾ, ਇਸ ਨੂੰ ਗ੍ਰਹਿਣ ਲੱਗਦਾ ਜਾ ਰਿਹਾ। ਬਿਮਾਰੀਆਂ ਦੀ ਗੱਲ ਕਰੀਏ ਤਾਂ ਬੀਪੀ, ਸ਼ੂਗਰ ਤਾਂ ਅੱਜ ਕੱਲ੍ਹ ਕਾਮਨ ਜਿਹੀ ਗੱਲ ਹੈ, ਔਰ ਜਦੋਂ ਬੰਦੇ ਦਾ ਬੀਪੀ ਸ਼ੂਗਰ ਕੰਟਰੋਲ 'ਚ ਨਹੀਂ ਰਹਿੰਦਾ ਜਾਂ ਕਹਿ ਲਈਏ ਜ਼ਿਆਦਾ ਫਲਕਚੁਏਟ ਹੁੰਦਾ ਹੈ, ਤਾਂ ਬਹੁਤ ਸਾਰੀਆਂ ਖਤਰਨਾਕ ਬਿਮਾਰੀਆਂ ਜਿਹੜੀਆਂ ਆ ਇਨਸਾਨ ਨੂੰ ਆ ਕੇ ਘੇਰਦੀਆਂ ਨੇ, ਜਿਨ੍ਹਾਂ 'ਚੋਂ ਇੱਕ ਬਿਮਾਰੀ ਜਿਹੜੀ ਅੱਜ ਕੱਲ੍ਹ ਬਹੁਤ ਦਸਤਕ ਦੇ ਰਹੀ ਹੈ, ਉਹ ਬਿਮਾਰੀ ਹੈ ਜੀ ਗੁਰਦਿਆਂ ਦੀ ਬਿਮਾਰੀ। ਜਦੋਂ ਇਨਸਾਨ ਨੂੰ ਗੁਰਦਿਆਂ ਦੀ ਬਿਮਾਰੀ ਹੋ ਜਾਂਦੀ ਹੈ, ਇਨਸਾਨ ਦਾ ਸਰੀਰ ਤਾਂ ਕਮਜ਼ੋਰ ਹੁੰਦਾ ਹੀ ਹੈ, ਪਰ ਜਿੱਥੇ ਪਰਿਵਾਰ ਬਹੁਤਾ ਤਕੜਾ ਨਹੀਂ ਹੁੰਦਾ, ਫਾਈਨੈਂਸ਼ੀਅਲ ਕੰਡੀਸ਼ਨ, ਫਿਜ਼ੀਕਲ ਕੰਡੀਸ਼ਨ ਬਹੁਤੀ ਤਕੜੀ ਨਹੀਂ ਹੁੰਦੀ, ਪਰਿਵਾਰ ਸੂੰਗੜ ਜਾਂਦੇ ਨੇ, ਇਨਸਾਨ ਦੀ ਉਮਰ ਵੀ ਸੂੰਗੜ ਜਾਂਦੀ ਹੈ, ਗੁਰਬਤ ਭਰੀ ਜ਼ਿੰਦਗੀ ਹੋ ਜਾਂਦੀ ਹੈ ਔਰ ਬਹੁਤੀ ਵਾਰ ਮਰੀਜ਼ ਜਿਹੜਾ ਆ ਉਹ ਬਚਦਾ ਵੀ ਨਹੀਂ। ਲੇਕਿਨ ਘਬਰਾਉਣ ਜਾਂ ਡਰਾਉਣ ਲਈ ਅੱਜ ਤੁਹਾਡੇ ਸਾਹਮਣੇ ਨਹੀਂ ਆਏ। ਅਸੀਂ ਪਹੁੰਚੇ ਹਾਂ livasa hospital, ਜਿੱਥੇ ਜੀਵਨ ਜਿਉਣ ਦੀ ਆਸਾਂ ਮਿਲਦੀ ਹੈ, ਜਿੱਥੇ ਦੇ ਡਾਕਟਰ ਹਮੇਸ਼ਾ ਹੀ ਤਿਆਰ ਰਹਿੰਦੇ ਨੇ ਮਰੀਜ਼ ਦੀ ਜਾਨ ਬਚਾਉਣ ਲਈ। ਤਜਰਬੇਕਾਰ ਮਾਹਰ ਡਾਕਟਰ ਜਿਹੜੇ ਆ ਹਮੇਸ਼ਾ ਤਿਆਰ ਰਹਿੰਦੇ ਨੇ। ਉੱਥੇ ਹੀ ਹੁਣ ਇਹਨਾਂ ਨੇ ਡਾਕਟਰ, ਬਹੁਤ ਹੀ ਸਿਆਣੇ ਡਾਕਟਰ, ਅਨੁਭਵੀ ਡਾਕਟਰ, ਤਜਰਬੇਕਾਰ ਡਾਕਟਰ ਮੈਡਮ ਅਮਨਿੰਦਰ ਕੌਰ ਜੀ, ਜੋ ਡੀਐਮ ਨੈਫਰੋਲੋਜੀ ਨੇ, ਸੀਨੀਅਰ ਡਾਕਟਰ ਨੇ, ਗੁਰਦੇ ਦੇ ਰੋਗ ਦੇ ਮਾਹਰ ਡਾਕਟਰ ਨੇ, ਉਹ ਉਹਨਾਂ ਨੇ ਇੱਥੇ ਜੁਆਇਨ ਕੀਤਾ। ਅੱਜ ਦੀ ਪੂਰੀ ਵੀਡੀਓ ਵਿੱਚ ਡਾਕਟਰ ਸਾਹਿਬ ਸਾਡੇ ਨਾਲ ਬਣੇ ਰਹਿਣਗੇ। ਪਹਿਲਾਂ ਉਹਨਾਂ ਦਾ ਸਵਾਗਤ ਕਰਾਂਗੇ, ਫਿਰ ਗੁਰਦਿਆਂ ਦੇ ਰੋਗ ਬਾਰੇ ਵਿਸ਼ੇਸ਼ ਜਿਹੜੀ ਜਾਣਕਾਰੀ ਉਹਨਾਂ ਤੋਂ ਹਾਸਲ ਕਰਾਂਗੇ। ਪਹਿਲਾਂ ਸਵਾਗਤ ਕਰਦੇ, ਬਹੁਤ ਨਿੱਘਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਡਾਕਟਰ ਅਮਨਿੰਦਰ ਹੈ, ਮੈਂ ਜਲੰਧਰ ਦੀ ਰਹਿਣ ਵਾਲੀ ਹਾਂ। ਮੈਂ ਆਪਣੀ MBBS government medical college Patiala ਤੋਂ ਕੀਤੀ ਹੈ। ਮੈਂ ਆਪਣੀ MD medicine DMC Ludhiana ਤੋਂ ਕੀਤੀ ਹੈ ਤੇ ਉਸ ਤੋਂ ਬਾਅਦ ਮੈਂ DM nephrology AIIMS Rishikesh ਤੋਂ ਕੀਤੀ ਹੈ। ਉਸ ਤੋਂ ਬਾਅਦ ਵੀ ਮੈਂ 2.5 ਸਾਲ ਐਜ਼ ਅ ਕੰਸਲਟੈਂਟ ਕੰਮ ਕੀਤਾ ਹੈ ਨੈਫਰੋਲੋਜੀ ਡਿਪਾਰਟਮੈਂਟ ਦੇ ਵਿੱਚ।
ਜੀ ਮੈਡਮ, ਜੇ ਗੁਰਦਿਆਂ ਦੇ ਰੋਗ ਦੀ ਗੱਲ ਕਰੀਏ, ਕਿਸ ਕਿਸ ਕਿਸਮ ਦੇ ਗੁਰਦਿਆਂ ਦੇ ਰੋਗ ਹੁੰਦੇ ਆ, ਕਿਵੇਂ ਇਹ ਬਿਮਾਰੀ ਦੀ ਸ਼ੁਰੂਆਤ ਹੁੰਦੀ ਹੈ ਜੀ?
ਦੇਖੋ, ਅੱਜ ਕੱਲ ਸਭ ਤੋਂ ਕਾਮਨ ਪ੍ਰੋਬਲਮ ਕੀ ਹੈ? ਸ਼ੂਗਰ ਦੀ, ਬਲੱਡ ਪ੍ਰੈਸ਼ਰ ਦੀ। ਤਾਂ 40% ਮਰੀਜ਼ ਜਿਹੜੇ ਹੁੰਦੇ ਆ, ਸ਼ੂਗਰ ਕਰਕੇ ਕਿਡਨੀ ਦੀ ਪ੍ਰੋਬਲਮ ਹੁੰਦੀ ਹੈ। 40% ਮਰੀਜ਼ ਜਿਹੜੇ ਹੁੰਦੇ ਨੇ, ਹਾਈਪਰਟੈਂਸ਼ਨ ਕਰਕੇ ਕਿਡਨੀ ਦੀ ਪ੍ਰੋਬਲਮ ਹੁੰਦੀ ਹੈ ਤੇ ਜਿਹੜੇ 20% ਬਚ ਜਾਂਦੇ ਨੇ, ਉਹਦੇ ਵਿੱਚ ਹੋਰ ਪ੍ਰੋਬਲਮ ਜਿਵੇਂ ਕਿ ਜੈਨੇਟਿਕ ਪ੍ਰੋਬਲਮ ਹੋ ਗਿਆ, ਪੋਲੀਸਿਸਟਿਕ ਕਿਡਨੀ ਡਿਜ਼ੀਜ਼ ਹੋ ਗਿਆ, ਬਾਰ-ਬਾਰ ਕਿਡਨੀ ਸਟੋਨ ਕਰਕੇ ਪ੍ਰੋਬਲਮ ਹੁੰਦੀ ਹੈ ਤੇ ਦਵਾਈਆਂ ਕਰਕੇ ਹੁੰਦਾ ਹੈ। ਕਈ ਲੋਕ ਹੁੰਦੇ ਨੇ ਪੇਨ ਕਿਲਰਸ ਬਹੁਤ ਲੈਂਦੇ ਨੇ, ਸਪੈਸ਼ਲੀ ਓਲਡ ਏਜ ਦੇ ਵਿੱਚ ਜਦੋਂ ਪੇਨ ਕਿਲਰ ਬਹੁਤ ਜ਼ਿਆਦਾ ਲਏ ਜਾਂਦੇ ਨੇ, ਉਹਦੇ ਕਰਕੇ ਕਿਡਨੀ ਦੇ ਉੱਤੇ ਅਸਰ ਪੈਂਦਾ ਹੈ। ਇਨਫੈਕਸ਼ਨਸ ਕਰਕੇ ਕਿਡਨੀ ਦੇ ਉੱਤੇ ਅਸਰ ਪੈਂਦਾ ਹੈ।
ਤਾਂ ਇਹ 20% ਕੇਸਿਸ ਦੇ ਵਿੱਚ ਇਹ ਵਾਲੀਆਂ ਬਿਮਾਰੀਆਂ ਆਉਂਦੀਆਂ ਨੇ, ਬਟ ਸਭ ਤੋਂ ਕਾਮਨ ਜਿਹੜਾ ਹੈਗਾ ਡਾਇਬਟੀਜ਼ ਤੇ ਹਾਈਪਰਟੈਂਸ਼ਨ ਹੈ।
ਹੁਣ ਸਟੋਨ ਵਾਲੀ ਗੱਲ ਜਿਹੜੀ ਹੈ, ਬਿਲਕੁਲ ਮੈਂ ਤਾਜ਼ਾ ਸੁਣੀ ਹੈ ਕਿ ਬਾਰ-ਬਾਰ ਸਟੋਨ ਹੋਣ ਨਾਲ ਵੀ ਕਿਡਨੀ ਜਿਹੜੀ ਡੈਮੇਜ ਹੋ ਜਾਂਦੀ ਹੈ।
ਹਾਂਜੀ, ਜਦੋਂ ਸਟੋਨ ਹੁੰਦਾ ਹੈ, ਅਗਰ ਅਰਲੀ ਟਾਈਮ ਦੇ ਵਿੱਚ ਉਹ ਡਿਟੈਕਟ ਨਹੀਂ ਕੀਤਾ ਜਾਂਦਾ, ਤਾਂ ਉਹ ਕਿਡਨੀ ਦੇ ਉੱਤੇ ਬੈਕ ਪ੍ਰੈਸ਼ਰ ਚੇਂਜਸ ਕਰਦਾ ਨੇ, ਜਿਹਦੇ ਕਰਕੇ ਕਿਡਨੀ ਦਾ ਜਿਹੜਾ ਪੈਰਨਕਾਈਮਾ ਸਟਰਕਚਰ ਹੈਗਾ, ਉਹ ਪਤਲਾ ਹੋਣ ਲੱਗ ਜਾਂਦਾ ਹੈ, ਉਹਦੇ ਵਿੱਚ ਪ੍ਰੈਸ਼ਰ ਬਣਨ ਲੱਗ ਜਾਂਦਾ ਹੈ।
ਮਤਲਬ ਸਮਝੀਏ ਜਿਹੜਾ ਸਟੋਨ ਦਾ ਸਾਈਜ਼ ਵੱਡਾ ਹੋ ਜਾਂਦਾ।
ਸਾਈਜ਼ ਕਰਕੇ ਵੀ ਹੁੰਦਾ ਹੈ ਤੇ ਅਗਰ ਸਟੋਨ ਦਾ ਟ੍ਰੀਟਮੈਂਟ ਅਰਲੀ ਨਹੀਂ ਕੀਤਾ ਜਾਂਦਾ, ਉਦੋਂ ਉਸ ਤੋਂ ਬਾਅਦ ਹਾਂਜੀ, ਕਿਡਨੀ ਦੇ ਵਿੱਚ ਪਿਆ ਪਿਆ ਉਹ ਡੈਮੇਜ ਵਧਾ ਦਿੰਦਾ ਹੈ।
ਠੀਕ ਹੈ ਜੀ। ਉਹ ਕਿਡਨੀ 'ਚ ਪਿਆ ਪਿਆ ਵੀ ਡੈਮੇਜ ਕਰ ਦਿੰਦਾ।
ਤਾਂ ਇਸ ਕਰਕੇ ਸਟੋਨ ਦੀ ਅਗਰ ਪ੍ਰੋਬਲਮ ਹੈ, ਜਿੰਨੀ ਜਲਦੀ ਹੋ ਸਕਦਾ ਹੈ ਉਨੀ ਜਲਦੀ ਉਸ ਦਾ ਟ੍ਰੀਟਮੈਂਟ ਲੈਣਾ ਚਾਹੀਦਾ ਹੈ।
ਤੁਸੀਂ ਪੇਨ ਕਿਲਰਸ ਦੀ ਵੀ ਗੱਲ ਕੀਤੀ ਜੀ। ਅੱਜ ਕੱਲ ਬਜ਼ੁਰਗ, ਜਿਵੇਂ ਸਾਡੀਆਂ ਕਈ ਬੀਬੀਆਂ ਕਹਿ ਦਿੰਦੀਆਂ ਕਿ ਜਲ ਜਾਣੇ ਗੋਡੇ, ਚੱਲਦੇ ਹੀ ਨਹੀਂ, ਗੋਲੀ ਬਿਨਾਂ ਤੱਕ ਮੇਰੇ ਤੋਂ ਤੁਰਿਆ ਹੀ ਨਹੀਂ ਹੁੰਦਾ, ਬੈਠ ਨਹੀਂ ਹੁੰਦਾ। ਤਾਂ ਪੇਨ ਕਿਲਰਸ ਕਿੰਨੇ ਕੁ ਘਾਤਕ ਨੇ ਜੀ?
ਪੇਨ ਕਿਲਰਸ ਬਹੁਤ ਘਾਤਕ ਨੇ। ਪੇਨ ਕਿਲਰਸ ਡਾਇਰੈਕਟਲੀ ਕਿਡਨੀ ਨੂੰ ਡੈਮੇਜ ਕਰਦੇ ਨੇ। ਤੇ ਪੇਨ ਕਿਲਰਸ, ਉਸ ਤੋਂ ਪੇਨ ਕਿਲਰਸ ਹੀ ਨਹੀਂ, ਹੋਰ ਵੀ ਦਵਾਈਆਂ ਹੈਗੀਆਂ, ਜਿਵੇਂ ਐਂਟੀਬਾਇਓਟਿਕ ਹੈ। ਕਈ ਪਿੰਡਾਂ ਦੇ ਵਿੱਚ ਲੋਕ ਹੈਗੇ ਆ ਜਿਹੜੇ ਆਪਣੇ ਆਪ ਹੀ ਲੋਕਲ ਫਾਰਮੇਸੀ ਤੋਂ ਮੈਡੀਸਿਨਸ ਲੈ ਲੈਂਦੇ ਆ, ਪੇਨ ਲਈ ਮੈਡੀਸਨ ਲੈ ਲੈਂਦੇ ਆ, ਬਿਨਾਂ ਪ੍ਰਿਸਕ੍ਰਿਪਸ਼ਨ ਤੋਂ ਐਂਟੀਬਾਇਓਟਿਕਸ ਲੈ ਲੈਂਦੇ ਆ। ਇਹ ਸਾਰੀਆਂ ਦਵਾਈਆਂ ਜਿਹੜੀਆਂ ਹੈਗੀਆਂ ਕਿਡਨੀ ਨੂੰ ਡੈਮੇਜ ਕਰਦੀਆਂ ਨੇ।
ਬਿਨਾਂ ਡਾਕਟਰੀ ਸਲਾਹ ਤੋਂ ਮਤਲਬ ਦਵਾਈ ਨਹੀਂ ਖਾਣੀ ਪਰ ਮੈਮ, ਅੱਜ ਕੱਲ ਦਾ ਜੇ ਸਿਨੈਰੀਓ ਦੇਖੀਏ, ਫੋਨ ਦਾ ਜ਼ਮਾਨਾ ਹੈ, ਸਾਰਾ ਦਿਨ ਇਨਸਾਨ ਫੋਨ ਤੇ ਐਂ ਲੱਗਿਆ ਰਹਿੰਦਾ, ਸਰਵਾਈਕਲ ਦਾ ਇਸ਼ੂ ਵੀ ਆ ਜਾਂਦਾ, ਜਿਸ ਦੇ ਕਰਕੇ ਬਹੁਤ ਸਾਰੇ ਲੋਕ ਅੱਜ ਕੱਲ, ਜੇ ਕਾਮਨ ਮੈਡੀਸਿਨਸ ਦੀ ਗੱਲ ਕਰੀਏ,
ਨਹੀਂ ਲੈਣੀ ਚਾਹੀਦੀ। ਦੇਖੋ ਜੀ, ਹਾਫ ਨੌਲੇਜ ਜਿਹੜੀ ਹੁੰਦੀ ਹੈ, ਉਹ ਜ਼ਿਆਦਾ ਡੇਂਜਰਸ ਹੁੰਦੀ ਹੈ।
ਜੀ ਜੀ
ਠੀਕ ਹੈ, ਤਾਂ ਬੈਟਰ ਹੈ ਕਿ ਡਾਕਟਰਸ ਦੀ ਐਡਵਾਈਸ ਤੋਂ ਬਾਅਦ ਹੀ ਲਈ ਜਾਵੇ ਮੈਡੀਸਨ, ਕਿਉਂਕਿ ਮੈਡੀਸਨ ਨੂੰ ਪ੍ਰਿਸਕ੍ਰਾਈਬ ਕਰਨ ਤੋਂ ਪਹਿਲਾਂ ਬਹੁਤ ਸਾਰੀਆਂ ਚੀਜ਼ਾਂ ਦੇਖੀਆਂ ਜਾਂਦੀਆਂ। ਮੇਰੇ ਕੋਲ ਕੋਈ ਓਲਡ ਏਜ ਵਾਲੀ ਫੀਮੇਲ ਆਂਦੀ ਹੈ ਤੇ ਮੈਂ ਉਹਦੇ ਵਿੱਚ ਬਹੁਤ ਸਾਰੀ ਚੀਜ਼ਾਂ ਦੇਖਾਂਗੀ, ਉਹਨੂੰ ਸ਼ੂਗਰ ਤਾਂ ਨਹੀਂ ਹੈਗੀ ਤੇ ਉਹਨੂੰ ਪਹਿਲਾਂ ਕਿਡਨੀ ਦੀ ਕੋਈ ਪ੍ਰੋਬਲਮ ਤਾਂ ਨਹੀਂ ਹੈਗੀ। ਤਾਂ ਬਹੁਤ ਸਾਰੀਆਂ ਚੀਜ਼ਾਂ ਦੇਖ ਕੇ ਹੀ ਅਸੀਂ
ਇਵੈਲੂਏਟ ਕਰਨਾ ਪੈਂਦਾ। ਪਰ ਮੈਮ, ਮੇਰਾ ਜਿਹੜਾ ਸਵਾਲ ਉਹ ਵਿੱਚ ਹੀ ਰਹਿ ਗਿਆ, ਕਿਉਂਕਿ ਨਾ ਅੱਜ ਕੱਲ ਕਾਮਨ ਜਿਹੜੀਆਂ ਮੈਡੀਸਿਨਸ ਮਿਲ ਜਾਂਦੀਆਂ, ਪੈਰਾਸੀਟਾਮੋਲ ਹੋ ਗਈ, ਡੋਲੋ ਹੋ ਗਈ, ਨੈਫਰੋਸੀਅਨ ਹੋ ਗਈ ਜਾਂ ਵੈਸੋਗ੍ਰੇਨ ਹੋ ਗਈ, ਇਦਾਂ ਦੀ ਮੈਡੀਸਿਨਸ ਲੋਕ ਬਹੁਤ ਖਾਂਦੇ ਆ। ਇਹਨਾਂ ਤੋਂ ਬਚਣਾ ਚਾਹੀਦਾ?
ਪੈਰਾਸੀਟਾਮੋਲ ਨਹੀਂ ਇਫੈਕਟ ਕਰਦੀ ਹੈਗੀ, ਬਟ ਕਈ ਮੈਡੀਸਿਨਸ ਹੈ, ਜਿਵੇਂ ਡਿਕਲੋਫਿਨੈਕ ਹੋ ਗਿਆ, ਬੁਪਰੋਫਿਨ ਹੋ ਗਿਆ, ਇਹ ਵਾਲੀਆਂ ਪੇਨ ਕਿਲਰਸ।
ਵੈਸੋਗ੍ਰੇਨ, ਨੈਪਰੋਸੀਅਨ।
ਹਾਂਜੀ, ਬੁਪਰੋਫਿਨ ਵਗੈਰਾ ਹੋ ਗਿਆ, ਇਹ ਵਾਲੀਆਂ ਜਿਹੜੀਆਂ ਐਨਸੀਡਸ ਕਹਿੰਦੇ ਆ ਇਹਨਾਂ ਨੂੰ।
ਇਹ ਕਿੰਨੀਆਂ ਕੁ ਖਾ ਸਕਦਾ ਇਨਸਾਨ?
ਇਹ ਦੇਖੋ ਜੀ, ਅਗਰ ਤਾਂ ਅਵੋਇਡ ਕਰ, ਵੈਸੇ ਤਾਂ ਅਵੋਇਡ ਹੀ ਕਰਨੀਆਂ ਚਾਹੀਦੀਆਂ। ਪੈਰਾਸੀਟਾਮੋਲ ਸੇਫ ਹੈ ਕਿਡਨੀ ਦੇ ਲਈ, ਬਟ ਅਗਰ ਬਹੁਤ ਜ਼ਿਆਦਾ ਹੈ ਤਾਂ ਉਹ ਪ੍ਰਿਸਕ੍ਰਿਪਸ਼ਨ ਦੇ ਅਕੋਰਡਿੰਗ ਪੇਸ਼ੈਂਟ ਨੂੰ ਲੈਣੀ ਚਾਹੀਦੀ ਹੈ, ਜਿੰਨੀ ਡਾਕਟਰ ਨੇ ਐਡਵਾਈਸ ਕੀਤੀ ਹੈ। ਤੇ ਜਦੋਂ ਡਾਕਟਰ ਐਵੇਂ ਦੀ ਮੈਡੀਸਿਨਸ ਐਡਵਾਈਸ ਕਰਦਾ ਤੇ ਉਹ ਹਮੇਸ਼ਾ ਹੀ ਪਹਿਲਾਂ ਕਿਡਨੀ ਦੇ ਟੈਸਟ ਕਰਵਾਉਂਦਾ ਹੈ ਤੇ ਉਸ ਤੋਂ ਬਾਅਦ ਵੀ ਅਗਰ ਮੈਡੀਸਨ ਦੇ ਦਿੱਤੀ ਹੈ ਕਿਸੇ ਡਾਕਟਰ ਨੇ, ਤਾਂ ਉਸ ਤੋਂ ਬਾਅਦ ਵੀ ਉਹ ਕਿਡਨੀ ਦਾ ਰੈਗੂਲਰ ਫਾਲੋਅਪ ਕਰਦਾ ਰਹਿੰਦਾ ਕਿ ਕਿਡਨੀ ਦੇ ਉੱਤੇ ਅਸਰ ਤਾਂ ਨਹੀਂ ਪਾ ਦਿੱਤਾ ਹੈਗਾ ਮੈਡੀਸਨ ਨੇ। ਇਹ ਚੀਜ਼ ਹੈ, ਇਸੇ ਲਈ ਡਾਕਟਰ ਦੀ ਐਡਵਾਈਸ ਤੋਂ ਬਿਨਾਂ ਨਹੀਂ ਲੈਣੀ ਚਾਹੀਦੀ ਹੈਗੀ।
ਹੁਣ ਬਚਾਅ ਦੀ ਤਾਂ ਆਪਾਂ ਗੱਲ ਕਰ ਲਈ, ਪਰ ਜੇ ਅੱਗੇ ਗੱਲ ਕਰੀਏ ਸਿੰਪਟਮਸ, ਮੈਡਮ, ਸ਼ੁਰੂਆਤੀ ਸਿੰਪਟਮਸ ਕਿਹੜੇ ਨੇ ਜਿਹੜੇ ਕਿਡਨੀ ਪੇਸ਼ੈਂਟ ਦੇ ਅੰਦਰ ਨਜ਼ਰ ਆਉਂਦੇ ਆ?
ਹਾਂਜੀ, ਦੇਖੋ, ਜਦੋਂ ਸ਼ੂਗਰ ਹੁੰਦੀ ਹੈ ਪੇਸ਼ੈਂਟ ਨੂੰ, ਸ਼ੂਗਰ ਵਾਲੇ ਮਰੀਜ਼ਾਂ ਨੂੰ ਨਾਰਮਲ ਸਿੰਪਟਮਸ ਜਿਹੜੇ ਸਭ ਤੋਂ ਪਹਿਲਾਂ ਸਿੰਪਟਮ ਆਉਂਦਾ ਹੈ, ਉਹ ਪੈਰਾਂ ਦੇ ਵਿੱਚ ਸਵੈਲਿੰਗ ਹੁੰਦੀ ਹੈ, ਸੋਜਨ ਆ ਜਾਂਦੀ ਹੈ ਪੈਰਾਂ ਦੇ ਵਿੱਚ।
ਦੂਜਾ ਜਿਹੜਾ ਸਿੰਪਟਮ ਹੈ, ਉਹਨਾਂ ਨੂੰ ਯੂਰਿਨ ਦੇ ਵਿੱਚ, ਪਿਸ਼ਾਬ ਦੇ ਵਿੱਚ ਝੱਗ ਆਉਣ ਲੱਗ ਜਾਂਦੀ ਹੈ। ਅਗਰ ਕੋਈ ਵੀ ਸ਼ੂਗਰ ਦਾ ਮਰੀਜ਼ ਹੈ, ਉਹਨੂੰ ਪਿਸ਼ਾਬ ਦੇ ਵਿੱਚ ਝੱਗ ਆ ਰਹੀ ਹੈ ਜਾਂ ਉਹਨਾਂ ਦੇ ਪੈਰਾਂ ਦੇ ਵਿੱਚ ਸਵੈਲਿੰਗ ਹੋ ਰਹੀ ਹੈ, ਤਾਂ ਉਹਨਾਂ ਨੂੰ ਇਮੀਡੀਏਟਲੀ ਡਾਕਟਰ ਨੂੰ ਦਿਖਾਉਣਾ ਚਾਹੀਦਾ ਹੈ, ਨੈਫਰੋਲੋਜਿਸਟ ਨਾਲ ਕੰਸਲਟ ਕਰਨਾ ਚਾਹੀਦਾ ਹੈ।
ਕਈ ਬੀਬੀਆਂ ਇਹ ਵੀ ਕਹਿ ਦਿੰਦੀਆਂ ਜੀ ਕਿ ਮੇਰਾ ਤਾਂ ਭਾਰ ਜ਼ਿਆਦਾ ਬੇਟਾ, ਤਾਂ ਜਿਹੜੇ ਮੇਰੇ ਜਿਹੜਾ ਵਜ਼ਨ ਵੱਧ ਜ਼ਿਆਦਾ ਕਰਕੇ ਪੈਰ ਜਿਹੜੇ ਆ ਉਹ ਭਾਰੇ ਨਜ਼ਰ ਆ ਰਹੇ ਆ, ਫੁੱਲੇ ਹੋਏ ਨਜ਼ਰ ਆ ਰਹੇ ਆ। ਕਈ ਵੇਲੇ ਬਾਥਰੂਮ ਦੀ ਗੱਲ ਕਰੀਏ, ਉਹ ਇਹ ਤਰਕ ਦੇ ਦਿੰਦੇ ਆ ਕਿ ਜੀ ਅਸੀਂ ਪਾਣੀ ਜ਼ਿਆਦਾ ਪੀ ਰਹੇ ਆ, ਜਿਸ ਕਰਕੇ ਵਾਸ਼ਰੂਮ ਜ਼ਿਆਦਾ ਆ ਰਿਹਾ।
ਨਹੀਂ, ਪਿਸ਼ਾਬ ਜ਼ਿਆਦਾ ਆਉਣ ਦੀ ਗੱਲ ਨਹੀਂ ਹੈਗੀ। ਪਿਸ਼ਾਬ ਤਾਂ ਵੈਸੇ ਸ਼ੂਗਰ ਵਾਲੇ ਮਰੀਜ਼ਾਂ ਨੂੰ ਜ਼ਿਆਦਾ ਹੀ ਆਉਂਦਾ ਹੈ।
ਜੀ ਜੀ।
ਪ੍ਰੋਬਲਮ ਹੈ ਪਿਸ਼ਾਬ ਦੇ ਵਿੱਚ ਝੱਗ, ਫੋਮ ਆਉਣੀ। ਉਹ ਬਹੁਤ ਨਹੀਂ, ਫੋਮ ਆਉਣੀ ਇੰਪੋਰਟੈਂਟ ਆ।
ਸਮੈਲ ਵੀ ਆਉਂਦੀ ਹੈ ਫਿਰ?
ਫੋਮ ਜਿਹੜੀ ਹੁੰਦੀ ਹੈ, ਝੱਗ ਹੁੰਦੀ ਹੈ, ਉਹ ਇਨਡਾਇਰੈਕਟਲੀ ਸ਼ੋਅ ਕਰਦਾ ਵੀ ਆਪਣੀ ਜਿਹੜੀ ਕਿਡਨੀ ਹੈਗੀ ਆ, ਉਹਦੇ ਵਿੱਚੋਂ ਅਗਰ ਡੈਮੇਜ ਹੋ ਰਿਹਾ ਹੈ ਤਾਂ ਯੂਰਿਨ ਦੇ ਵਿੱਚ ਪ੍ਰੋਟੀਨ ਲੀਕ ਹੋ ਰਹੀ ਹੈ। ਜਦੋਂ ਪ੍ਰੋਟੀਨ ਲੀਕ ਕਾਫੀ ਹੋਣ ਲੱਗ ਜਾਂਦੀ ਹੈ ਤਾਂ ਫਿਰ ਆਪਣਾ ਜਿਹੜਾ ਯੂਰਿਨ ਹੈ ਉਹਦੇ ਵਿੱਚ ਝੱਗ ਆਉਣ ਲੱਗ ਜਾਂਦੀ ਹੈ ਅਤੇ ਇਹ ਸਭ ਤੋਂ ਪਹਿਲਾ ਸਿੰਪਟਮ ਹੁੰਦਾ ਹੈ ਸ਼ੂਗਰ ਵਾਲੇ ਮਰੀਜ਼ਾਂ ਦਾ। ਫਿਰ ਹੌਲੀ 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 ਜਿਵੇਂ ਜਿਵੇਂ ਅਗਰ ਪੇਸ਼ੈਂਟ ਇਗਨੋਰ ਕਰ ਦਿੰਦੇ ਹੈ ਇਹ ਵਾਲੇ ਸਿੰਪਟਮ, ਤਾਂ ਕ੍ਰੈਟੀਨਿਨ ਵਧਣੀ ਸ਼ੁਰੂ ਹੋ ਜਾਂਦੀ ਹੈ। ਕ੍ਰੈਟੀਨਿਨ ਜਿਹੜੀ ਹੈਗੀ ਨਾਰਮਲ ਵੈਲਿਊ 0.8 ਤੋਂ ਲੈ ਕੇ 1.1 ਹੁੰਦੀ ਹੈਗੀ ਹੈ, ਠੀਕ ਹੈ, 1.2 ਤੱਕ ਵੀ ਹੁੰਦੀ ਹੈ, ਕਈ ਲੈਬਸ 1.4 ਵੀ ਰਿਪੋਰਟ ਕਰਦੀਆਂ ਨੇ, ਠੀਕ ਹੈ।
ਜੀ।
ਅਤੇ ਜਦੋਂ ਕ੍ਰੈਟੀਨਿਨ ਵਧਣੀ ਸ਼ੁਰੂ ਹੋ ਜਾਂਦੀ ਹੈ, 2-3 ਤੱਕ ਜਦੋਂ ਕ੍ਰੈਟੀਨਿਨ ਹੁੰਦੀ ਹੈ, ਤਾਂ ਉਸ ਟਾਈਮ 'ਤੇ ਵੀ ਕੋਈ ਸਿੰਪਟਮ ਜ਼ਿਆਦਾ ਨਹੀਂ ਆਉਂਦੇ ਪੇਸ਼ੈਂਟ ਨੂੰ। ਜਦੋਂ ਪੇਸ਼ੈਂਟ ਦੀ ਕ੍ਰੈਟੀਨਿਨ 5, 6 ਜਾਂ 8 ਤੱਕ ਪਹੁੰਚ ਜਾਂਦੀ ਹੈ, ਪੇਸ਼ੈਂਟ ਨੂੰ ਸਿੰਪਟਮ ਉਦੋਂ ਆਉਣੇ ਸ਼ੁਰੂ ਹੁੰਦੇ ਆ ਮੇਨਲੀ, ਜਿਵੇਂ ਕਿ ਉਲਟੀਆਂ ਆਉਣੀਆਂ, ਭੁੱਖ ਨਹੀਂ ਲੱਗਣੀ, ਖਾਰਿਸ਼ ਹੋਣੀ, ਇਹ ਸਿੰਪਟਮ ਉਦੋਂ ਆਉਣ ਲੱਗਦੇ ਨੇ। ਇਸੇ ਕਰਕੇ ਇਹ ਸਿੰਪਟਮ ਉਦੋਂ ਆਉਂਦੇ ਨੇ ਜਦੋਂ ਕ੍ਰੈਟੀਨਿਨ ਬਹੁਤ ਜ਼ਿਆਦਾ ਵੱਧ ਜਾਂਦੀ ਹੈ, ਜਦੋਂ ਕਿਡਨੀ ਦੀ ਪ੍ਰੋਬਲਮ ਬਹੁਤ ਜ਼ਿਆਦਾ ਖਰਾਬ ਹੋ ਜਾਂਦੀ ਹੈ। ਇਸੇ ਕਰਕੇ ਸ਼ੂਗਰ ਵਾਲੇ ਮਰੀਜ਼ਾਂ ਨੂੰ ਅਗਰ ਪਿਸ਼ਾਬ ਦੇ ਵਿੱਚ ਝੱਗ ਆ ਰਹੀ ਹੈ ਅਤੇ ਉਹਨਾਂ ਨੂੰ ਪੈਰਾਂ ਦੇ ਵਿੱਚ ਸਵੈਲਿੰਗ ਜਾਂ ਸੋਜਨ ਆ ਰਹੀ ਹੈ, ਉਹਨਾਂ ਨੂੰ ਇਮੀਡੀਏਟਲੀ ਨੈਫਰੋਲੋਜਿਸਟ ਨਾਲ ਕੰਸਲਟ ਕਰਨਾ ਚਾਹੀਦਾ ਹੈ।
ਮਤਲਬ ਕਿਹੜੇ ਸਿੰਪਟਮ ਜਿਹੜੇ ਇਗਨੋਰ ਕਰਨੇ ਹੀ ਨਹੀਂ ਚਾਹੀਦੇ?
ਪਿਸ਼ਾਬ 'ਚ ਝੱਗ ਆਉਣੀ, ਠੀਕ ਹੈ, ਇਹ ਅਰਲੀਐਸਟ ਸਿੰਪਟਮ ਹੈ, ਇਸ ਲਈ ਇਹ ਇਗਨੋਰ ਨਹੀਂ ਕਰ ਸਕਦੇ ਹੈਗੇ। ਪਿਸ਼ਾਬ ਦੇ ਵਿੱਚ ਖੂਨ ਆਉਣਾ, ਪਿਸ਼ਾਬ 'ਚ ਝੱਗ ਆਉਣੀ, ਠੀਕ ਹੈ, ਔਰ UTI ਦੇ ਸਿੰਪਟਮਸ ਹੁੰਦੇ ਨੇ ਪਿਸ਼ਾਬ।
UTI ਦੇ ਕਿਹੜੇ ਕਿਹੜੇ ਸਿੰਪਟਮਸ ਨੇ ਜੀ?
UTI ਦੇ ਵਿੱਚ ਪੇਸ਼ੈਂਟ ਜਿਹੜੇ ਹੁੰਦੇ ਨੇ ਸਾਡੇ ਕੋਲ ਆਉਂਦੇ ਨੇ ਫੀਵਰ ਦੇ ਨਾਲ, ਪਿਸ਼ਾਬ ਦੇ ਵਿੱਚ ਜਲਨ ਹੁੰਦੀ ਹੈ, ਬਾਰ-ਬਾਰ ਪਿਸ਼ਾਬ ਆਉਂਦਾ ਹੈ, ਪੇਟ ਦੇ ਵਿੱਚ ਦਰਦ ਹੁੰਦਾ ਹੈ, ਸਪੈਸ਼ਲੀ ਪਿੱਛੇ ਵਾਲੇ ਪਾਸੇ ਦਰਦ ਹੁੰਦਾ ਹੈ ਪੇਸ਼ੈਂਟ ਨੂੰ, ਇਹ UTI ਦੇ ਸਿੰਪਟਮਸ ਹੁੰਦੇ ਨੇ।
ਜੀ। ਅਰਜਸ ਲੱਗਦੀਆਂ ਬਾਰ-ਬਾਰ, ਬਾਰ-ਬਾਰ ਯੂਰਿਨ ਜਾਣਾ।
ਹਾਂਜੀ, ਬਾਰ-ਬਾਰ ਯੂਰਿਨ ਪਾਸ ਕਰਨਾ ਪੈਂਦਾ ਹੈ ਪੇਸ਼ੈਂਟਸ ਨੂੰ।
ਮੈਮ, ਤੁਸੀਂ ਪਿੱਠ ਦੀ ਦਰਦ ਦੀ ਕੀਤੀ ਕਿ ਕਈ ਲੋਕ ਉਹਨੂੰ ਪਿੱਠ ਦਾ ਦਰਦ ਸਮਝ ਲੈਂਦੇ ਹੈ, ਤਾਂ ਬੇਸਿਕਲੀ ਕਿਡਨੀ ਵਿੱਚ ਮੇਰੇ ਖਿਆਲ ਸਵੈਲਿੰਗ ਹੋ ਜਾਂਦੀ ਆ।
ਹਾਂਜੀ, ਕਿਡਨੀ 'ਚ ਸਵੈਲਿੰਗ ਹੋ ਜਾਂਦੀ ਹੈ,
ਜੀ, ਪਰ ਉਹ ਲੋਕੀ ਕਈ ਵੇਲੇ ਮਾਲਿਸ਼ ਕਰਵਾਉਂਦੇ ਰਹਿੰਦੇ ਆ, ਫਿਰ ਉਹ ਲਮਕ ਜਾਂਦਾ ਕੇਸ, ਉਹਦੇ ਨਾਲ ਫਿਰ ਹੋਰ ਘਾਤਕ ਹੋ ਜਾਂਦਾ ਜੀ।
ਹੋਰ ਘਾਤਕ ਹੋ ਜਾਂਦਾ, ਕਿਉਂਕਿ ਜਦੋਂ ਯੂਰਿਨ ਦੀ ਇਨਫੈਕਸ਼ਨ ਹੁੰਦੀ ਹੈ, ਅਗਰ ਉਹਨਾਂ ਨੂੰ ਟਾਈਮਲੀ ਟਰੀਟ ਨਹੀਂ ਕੀਤਾ ਜਾਂਦਾ, ਐਂਟੀਬਾਇਓਟਿਕ ਅਗਰ ਨਹੀਂ ਆਪਾਂ ਦਿੰਦੇ ਹੈਗੇ, ਤਾਂ ਉਹ ਬਹੁਤ ਨੁਕਸਾਨਦਾਇਕ ਹੋ ਸਕਦਾ। ਇਹੋ ਜਿਹੇ ਮਰੀਜ਼ਾਂ ਨੂੰ ਫਿਰ ਡਾਇਲਸਿਸ ਦੀ ਜ਼ਰੂਰਤ ਵੀ ਪੈ ਸਕਦੀ ਹੈ। ਤਾਂ ਇਸ ਕਰਕੇ ਕਿਸੇ ਨੂੰ ਬੁਖਾਰ ਹੋ ਰਿਹਾ ਹੈ, ਪਿਸ਼ਾਬ ਦੇ ਵਿੱਚ ਜਲਨ ਆ ਰਹੀ ਹੈ, ਪੇਟ ਦਰਦ ਹੋ ਰਿਹਾ ਹੈ, ਤਾਂ ਇਮੀਡੀਏਟਲੀ ਉਹਨਾਂ ਨੂੰ ਨੈਫਰੋਲੋਜਿਸਟ ਦੇ ਨਾਲ ਕੰਸਲਟ ਕਰਨਾ ਚਾਹੀਦਾ ਹੈ।
ਸਾਡੇ ਕੋਲ ਇੱਥੇ ਪ੍ਰੀਵੈਂਸ਼ਨ ਹੈਲਥ ਚੈੱਕਅਪਸ ਵੀ ਹੈਗੇ ਨੇ ਸਾਰੇ ਜੀ ਅਵੇਲੇਬਲ?
ਹਾਂਜੀ, ਇਸ ਟਾਈਮ ਤੇ ਅਸੀਂ ਫ੍ਰੀ OPD ਕੀਤੀ ਹੋਈ ਹੈ ਨੈਫਰੋਲੋਜੀ ਦੀ।
ਅੱਛਾ ਜੀ।
ਇਨਵੈਸਟੀਗੇਸ਼ਨ ਦੇ ਉੱਤੇ ਵੀ ਅਸੀਂ 30% ਆਫ ਦਿੱਤਾ ਹੋਇਆ ਹੈ।
ਇਹ ਤਾਂ ਫਿਰ ਇੱਕ ਤਰ੍ਹਾਂ ਦੀ ਸੇਵਾ ਹੀ ਹੋ ਗਈ, ਕਿਉਂਕਿ ਦੇਖੋ ਸਾਡੇ ਸ਼ਹਿਰ ਦੀ ਗੱਲ ਕਰੀਏ ਤਾਂ ਅੱਜ ਕੱਲ੍ਹ ਬਹੁਤ ਸਾਰੇ ਪੇਸ਼ੈਂਟ ਇਸ ਬਿਮਾਰੀ ਨਾਲ ਜਿਹੜੇ ਪੀੜਤ ਹੋ ਰਹੇ ਨੇ, ਜਾਂ ਜ਼ਿਲ੍ਹੇ ਦੀ ਗੱਲ ਕਰੀਏ ਔਰ ਲੁਧਿਆਣਾ, ਜਲੰਧਰ ਤੱਕ ਕੋਈ ਨੈਫਰੋਲੋਜਿਸਟ ਹੈ ਨਹੀਂ। ਤੁਸੀਂ ਇੱਥੇ ਅਵੇਲੇਬਲ ਹੋ ਔਰ ਫ੍ਰੀ ਚ ਸੇਵਾ ਦੇ ਰਹੇ ਹੋ, ਤਾਂ ਇਹ ਵੱਡੀ ਗੱਲ ਹੈ।
ਐਕਚੁਅਲੀ ਇਹੀ ਇੰਪੋਰਟੈਂਟ ਹੈ ਪੇਸ਼ੈਂਟ ਦੇ ਵਿੱਚ ਅਵੇਅਰਨੈਸ ਕ੍ਰੀਏਟ ਕਰਨੀ, ਕਿਹੜੇ ਮਰੀਜ਼ਾਂ ਨੂੰ ਜ਼ਿਆਦਾ ਪ੍ਰੋਬਲਮ ਹੁੰਦੀ ਹੈ। ਆਪਾਂ ਨੂੰ ਨਹੀਂ ਪਤਾ ਕਿਹੜੇ ਮਰੀਜ਼ ਬਹੁਤ ਜ਼ਿਆਦਾ ਪ੍ਰੋਨ ਹੁੰਦੇ ਨੇ ਇਹਨਾਂ ਚੀਜ਼ਾਂ ਲਈ। ਤੇ ਜਿਨ੍ਹਾਂ ਨੂੰ ਸ਼ੂਗਰ ਹੈ, BP ਹੈ, ਉਹਨਾਂ ਨੂੰ ਰੈਗੂਲਰਲੀ ਐਟਲੀਸਟ ਆਪਣਾ ਯੂਰਿਨ ਟੈਸਟ ਕਰਵਾਉਣਾ ਚਾਹੀਦਾ ਹੈ ਹਰ 3 ਤੋਂ 6 ਮਹੀਨਿਆਂ ਦੇ ਵਿੱਚ ਵਿੱਚ, ਕਿਉਂਕਿ ਇਹ ਅਰਲੀਐਸਟ ਸਿੰਪਟਮ ਹੈ। ਤਾਂ ਸਭ ਤੋਂ ਪਹਿਲਾਂ ਇਹੀ ਪ੍ਰੋਬਲਮ ਆਏਗੀ ਪੇਸ਼ੈਂਟ ਨੂੰ, ਉਸ ਤੋਂ ਬਾਅਦ ਕ੍ਰੈਟਿਨਿਨ ਵਧਣੀ ਸ਼ੁਰੂ ਹੁੰਦੀ ਹੈ। ਤਾਂ ਅਗਰ ਇਹ ਆਪਾਂ ਡਿਟੈਕਟ ਕਰ ਲਵਾਂਗੇ ਤਾਂ ਟਾਈਮਲੀ ਟ੍ਰੀਟਮੈਂਟ ਉਹਦਾ ਸ਼ੁਰੂ ਹੋ ਜਾਂਦਾ ਹੈ।
ਫਿਰ ਡਾਇਲਸਿਸ ਦੀ ਲੋੜ
ਨਹੀਂ? ਫਿਰ ਡਾਇਲਿਸਿਸ ਦੀ ਜ਼ਰੂਰਤ ਨਹੀਂ ਹੁੰਦੀ ਹੈਗੀ।
ਜੀ, ਇਹ ਤਾਂ ਆਪਾਂ ਪ੍ਰੀਵੈਂਸ਼ਨਸ ਦੀਆਂ ਗੱਲਾਂ ਕਰ ਲਈਆਂ। ਪਰ ਜਿਹੜਾ ਮਰੀਜ਼ ਹੁਣ ਉਹਦੀ ਅਨਫੋਰਚੂਨੇਟਲੀ ਇਹਦੇ ਨਾਲ ਪੀੜਤ ਹੋ ਗਿਆ ਆ, ਉਹਦੇ ਲਈ ਇੱਥੇ ਕੀ ਕੀ ਫੈਸਿਲਿਟੀਆਂ ਨੇ? ਡਾਇਲਸਿਸ ਯੂਨਿਟ ਹੈ ਜੀ ਇੱਥੇ?
ਹਾਂਜੀ, ਇੱਥੇ ਡਾਇਲਿਸਿਸ ਯੂਨਿਟ ਹੈ। ਸਾਡੇ ਕੋਲ 7 ਮਸ਼ੀਨਾਂ ਹੈ, ਡਾਇਲਿਸਿਸ ਕਰ ਰਹੇ ਹਾਂ। ICU ਦੇ ਵਿੱਚ ਵੀ ਡਾਇਲਿਸਿਸ ਦੀ ਫੈਸਿਲਿਟੀ ਹੈ। ਸਲੋ ਡਾਇਲਿਸਿਸ, ਜਿਹਨੂੰ ਅਸੀਂ ਸਲੈਡ ਕਹਿੰਦੇ ਹਾਂ, ਤਾਂ ਉਹ ਵੀ ਸਾਡੇ ਕੋਲ ਅਵੇਲੇਬਲ ਹੈ।
ਜੀ, ਇਹ ਗੱਲ ਕਰੀਏ ਟੈਕਨੋਲੋਜੀ ਤਾਂ ਸਾਰਾ ਐਡਵਾਂਸ ਮੈਡੀਕਲ ਸਪੋਰਟ ਹੈ ਜੀ?
ਹਾਂਜੀ।
ਸਾਰਾ ਹੀ?
ਹਾਂਜੀ।
ਔਰ ਖਰਚਾ ਬਹੁਤਾ ਜ਼ਿਆਦਾ ਤਾਂ ਨਹੀਂ ਹੁੰਦਾ?
ਤੁਹਾਨੂੰ ਦੱਸ ਹੀ ਦਿੱਤਾ, 30% ਅਸੀਂ ਇਨਵੈਸਟੀਗੇਸ਼ਨ ਤੇ ਵੀ ਆਫ ਦੇ ਰਹੇ ਹਾਂ, OPD ਅਸੀਂ ਫ੍ਰੀ ਕੀਤੀ ਹੋਈ ਹੈ।
ਜੀ, ਇਹ ਕਦੋਂ ਤੱਕ ਰਹੇਗੀ ਜੀ ਫੈਸਿਲਿਟੀ?
ਇਹ ਇੱਕ ਮਹੀਨੇ ਤੱਕ ਫੈਸਿਲਿਟੀ ਅਵੇਲੇਬਲ।
ਇੱਕ ਮੰਥ ਤੱਕ ਇੱਥੇ ਇਹ ਫੈਸਿਲਿਟੀ ਜਿਹੜੀ ਹੈਗੀ ਹੈ, ਤੁਸੀਂ ਆ ਕੇ ਅਵੇਲ ਕਰ ਸਕਦੇ ਹੋ। ਅੱਛਾ, ਹੁਣ ਜਿਹੜਾ ਮੈਡਮ ਮਰੀਜ਼ ਹੈ, ਉਹ ਪੀੜਤ ਹੋ ਚੁੱਕਾ ਹੈ, ਪਰਿਵਾਰ 'ਚ ਵੀ ਬਹੁਤ ਸਾਰਾ ਸਟ੍ਰੈਸ ਹੋ ਜਾਂਦਾ ਹੈ। ਤੁਹਾਡੇ ਤੇ ਭਰੋਸਾ ਕਰਕੇ ਇੱਥੇ ਆਉਂਦੇ ਆ, ਤਾਂ ਪਰਿਵਾਰ ਦਾ ਕੀ ਵੇਲੇ ਦਾ ਸਵਾਲ ਹੁੰਦਾ ਕਿ ਹੁਣ ਸਾਡੇ ਮਰੀਜ਼ ਨੂੰ ਮੌਤ ਦੇ ਮੂੰਹ ਚੋਂ ਵਾਪਸ ਲੈ ਆਉਂਗੇ?
ਹਾਂਜੀ, ਦੇਖੋ, ਜਦੋਂ ਪੇਸ਼ੈਂਟ ਦਾ ਬਹੁਤ ਜ਼ਿਆਦਾ ਕ੍ਰੈਟਿਨਿਨ ਵੱਧ ਜਾਂਦਾ ਹੈ, ਉਸ ਟਾਈਮ ਤੇ ਦੋ ਆਪਸ਼ਨਸ ਹੁੰਦੀਆਂ ਨੇ ਸਾਡੇ ਕੋਲ। ਇੱਕ ਹੁੰਦਾ ਹੈ ਡਾਇਲਿਸਿਸ, ਇੱਕ ਹੁੰਦਾ ਹੈ ਟ੍ਰਾਂਸਪਲਾਂਟ। ਡੈਫੀਨੇਟਲੀ ਟ੍ਰਾਂਸਪਲਾਂਟ ਜਿਹੜਾ ਹੁੰਦਾ ਹੈ, ਗੋਲਡ ਸਟੈਂਡਰਡ ਹੈ, ਸਭ ਤੋਂ ਵਧੀਆ ਟ੍ਰਾਂਸਪਲਾਂਟ ਹੀ ਹੈ। ਅਗਰ ਕੋਈ ਪੇਸ਼ੈਂਟ ਹੈ, ਅਗਰ ਟ੍ਰਾਂਸਪਲਾਂਟ ਨਹੀਂ ਕਰਵਾ ਸਕਦੇ ਹੈ, ਤਾਂ ਡਾਇਲਿਸਿਸ ਦੀ ਫੈਸਿਲਿਟੀ ਅਵੇਲੇਬਲ ਹੈ। ਡਾਇਲਿਸਿਸ ਦੇ ਵਿੱਚ ਅਸੀਂ ਜਿਹੜਾ ਪੇਸ਼ੈਂਟ ਹੈ, ਉਹਦਾ ਜਿਹੜਾ ਬਲੱਡ ਹੈ, ਉਹ ਪਿਊਰੀਫਾਈ ਕਰਦੀ ਹੈ ਮਸ਼ੀਨ, ਤੇ ਜਿਹੜਾ ਕਲੀਨ ਬਲੱਡ ਹੈ, ਸਾਫ਼ ਬਲੱਡ ਹੈ, ਜਿਹਦੇ ਵਿੱਚ ਟੌਕਸਿਨਸ ਨਹੀਂ ਹੈਗੇ, ਉਹ ਵਾਪਸ ਅਸੀਂ ਮਰੀਜ਼ ਦੇ ਅੰਦਰ ਮਸ਼ੀਨ ਦੁਆਰਾ ਭੇਜਦੇ ਹਾਂ, ਠੀਕ ਹੈ।
ਕਿੰਨਾ ਲੰਬੇ ਸਮੇਂ ਤੱਕ ਜਿਹੜਾ ਮਰੀਜ਼ ਹੈ, ਉਹ ਡਾਇਲਸਿਸ ਝੇਲ ਸਕਦਾ? ਕਿਉਂਕਿ ਕਹਿੰਦੇ ਪੀੜ ਬੜੀ ਹੁੰਦੀ ਹੈ, ਤਕਲੀਫ ਬੜੀ ਹੁੰਦੀ ਹੈ।
ਨਹੀਂ, ਐਵੇਂ ਤਾਂ ਕੁਝ ਨਹੀਂ ਹੁੰਦਾ ਹੈ।
ਇਹ ਮਿਥਸ ਨੇ ਜਾਂ ਪੁਰਾਣੀਆਂ ਗੱਲਾਂ ਨੇ?
ਐਵੇਂ ਦੀ ਕੋਈ ਤਕਲੀਫ ਨਹੀਂ ਹੁੰਦੀ ਹੈਗੀ। ਪੇਸ਼ੈਂਟ ਡਾਇਲਿਸਿਸ ਅੱਛਾ ਟੋਲਰੇਟ ਕਰਦੇ ਨੇ, ਕੋਈ ਦਿੱਕਤ ਨਹੀਂ ਆਉਂਦੀ ਹੈਗੀ।
ਟਰਾਂਸਪਲਾਂਟ ਕਰਾਏ ਤੋਂ ਪਹਿਲਾਂ ਕਿੰਨੀ ਦੇਰ ਤੱਕ ਜਿਹੜਾ ਮਰੀਜ਼ ਹੈ, ਕਿਡਨੀ ਪੇਸ਼ੈਂਟ ਜਿਹੜਾ ਹੈ, ਉਹ ਡਾਇਲਸਿਸ ਕਰਾ ਸਕਦਾ?
ਦੇਖੋ, ਇਹ ਪੇਸ਼ੈਂਟ ਟੂ ਪੇਸ਼ੈਂਟ ਡਿਪੈਂਡ ਕਰਦਾ ਸਰ। ਪੇਸ਼ੈਂਟ ਦੀ ਏਜ ਦੇ ਉੱਤੇ ਡਿਪੈਂਡ ਕਰਦਾ ਹੈ, ਪੇਸ਼ੈਂਟ ਦੀ ਕੋਮੋਰਬਿਡਿਟੀਜ਼, ਅੰਡਰਲਾਈਂਗ ਪ੍ਰੋਬਲਮਸ ਕੀ ਹੈ, ਸ਼ੂਗਰ, BP, heart ਦੀ ਪ੍ਰੋਬਲਮ, ਲੀਵਰ ਦੀ ਪ੍ਰੋਬਲਮ, ਉਹਨਾਂ ਸਭ ਨੂੰ ਮੱਦੇਨਜ਼ਰ ਰੱਖ ਕੇ ਹੀ ਅਸੀਂ ਕਹਿ ਸਕਦੇ ਹਾਂ, ਕਿਉਂਕਿ ਵੇਰੀ ਕਰਦਾ ਹੈ ਪੇਸ਼ੈਂਟ ਟੂ ਪੇਸ਼ੈਂਟ।
ਇੱਕ ਮੈਨੂੰ ਸਵਾਲ ਮੇਰੇ ਜ਼ਿਹਨ 'ਚ ਆ ਗਿਆ, ਯਾਦ ਆ ਗਿਆ। ਕਹਿੰਦੇ ਕਿ ਅੱਜ ਕੱਲ੍ਹ ਜਿਵੇਂ YouTube ਤੇ ਬਹੁਤ ਸਾਰੀਆਂ ਰੀਲਸ ਚੱਲਦੀਆਂ, ਜ਼ਿਆਦਾ ਪਾਣੀ ਪੀਓ, ਪਿਆਸ ਨਹੀਂ ਵੀ ਲੱਗੀ ਤਾਂ ਵੀ ਲੋਕ ਪਾਣੀ ਪੀ ਜਾਂਦੇ ਆ, ਇਹ ਕਿੰਨਾ ਕੁ ਸਹੀ ਹੈ ਜੀ?
ਪਾਣੀ ਪੀਣਾ ਚਾਹੀਦਾ ਹੈ।
ਪਰ ਪਿਆਸ ਨਹੀਂ ਲੱਗੀ ਤਾਂ ਵੀ ਪਾਣੀ ਪੀ ਜਾਓ?
ਪਾਣੀ ਨਹੀਂ, ਐਵੇਂ ਦਾ ਨਹੀਂ, ਪਾਣੀ ਦੀ ਕੋਈ ਐਗਜ਼ੈਕਟ ਕੁਆਂਟੀਟੀ ਨਹੀਂ ਹੈ ਵੀ ਇੰਨੇ ਲੀਟਰ ਪੀਓ। ਪਾਣੀ ਉਨਾ ਪੀਣਾ ਚਾਹੀਦਾ ਹੈ ਵੀ ਤੁਹਾਡਾ ਯੂਰਿਨ ਬਿਲਕੁਲ ਕਲੀਅਰ ਹੋਵੇ, ਸਮਝ ਰਹੇ ਹੋ ਨਾ? ਯੈਲੋ ਨਹੀਂ ਹੋਣਾ ਚਾਹੀਦਾ ਹੈਗਾ, ਵਾਈਟ ਹੋਣਾ ਚਾਹੀਦਾ ਤੁਹਾਡਾ ਯੂਰਿਨ। ਅਗਰ ਤੁਹਾਡਾ ਯੂਰਿਨ ਬਿਲਕੁਲ ਕਲੀਅਰ ਹੈ, it means ਤੁਸੀਂ ਜਿਹੜਾ ਕੁਆਂਟੀਟੀ ਲੈ ਰਹੇ ਹੋ ਪਾਣੀ ਦੀ, ਉਹ ਸਫੀਸ਼ੀਐਂਟ ਹੈ।
ਜੀ, ਹੁਣ ਜਿਹੜੇ ਇਹ ਵੀਡੀਓ ਦੇਖ ਕੇ ਆਪਣੀ ਬਾਡੀ ਪ੍ਰਤੀ ਸੁਚੇਤ ਹੋ ਗਏ, ਥੋੜ੍ਹੇ ਚਿੰਤਤ ਵੀ ਹੋ ਗਏ, ਉਹਨਾਂ ਨੂੰ ਕੋਈ ਡਾਈਟ ਪਲਾਨ ਸ਼ੇਅਰ ਕਰਨਾ ਚਾਹੋਗੇ ਜਾਂ ਜੀਵਨ ਸ਼ੈਲੀ ਬਾਰੇ ਕੋਈ ਜਾਣਕਾਰੀ ਦੇਣਾ ਚਾਹੋਗੇ?
ਹਾਂਜੀ, ਡਾਈਟ ਦੇਖੋ, ਇਹ ਵੀ ਮਿੱਥ ਹੈਗੇ ਆ ਵੀ ਕਈ ਲੋਕ ਕਹਿੰਦੇ ਆ ਵੀ ਇਹ ਨਹੀਂ ਖਾਣਾ, ਉਹ ਨਹੀਂ ਖਾਣਾ, ਲੋਕ ਸਭ ਕੁਝ ਬੰਦ ਕਰ ਦਿੰਦੇ ਨੇ ਜਾਂ ਪੂਰਾ ਬੋਇਲਡ ਹੀ ਖਾਂਦੇ ਨੇ। ਉਹਦੇ ਨਾਲ ਇਹ ਹੁੰਦਾ ਵੀ ਤੁਹਾਡਾ weight ਘੱਟ ਜਾਂਦਾ ਪੇਸ਼ੈਂਟ ਦਾ। ਤੇ ਨਾਰਮਲੀ ਆਪਣੀ ਜਿਹੜੀ ਕ੍ਰੈਟੀਨਿਨ ਹੁੰਦੀ ਹੈ, ਉਹ ਕਿੱਥੋਂ ਆਉਂਦੀ ਹੈ? ਉਹ ਮਸਲਸ ਤੋਂ ਆਉਂਦੀ ਹੈ। ਮਸਲ ਦੇ ਵਿੱਚ ਕ੍ਰੈਟੀਨ ਕ੍ਰੈਟੀਨਿਨ ਦੇ ਵਿੱਚ ਚੇਂਜ ਹੁੰਦਾ ਹੈ। ਤਾਂ ਅਗਰ ਤੁਹਾਡਾ weight ਘਟੇਗਾ ਤਾਂ ਫਿਰ ਕ੍ਰੈਟੀਨਿਨ ਆਟੋਮੈਟਿਕਲੀ ਘਟੇਗੀ, ਬਟ ਇਹ ਅੱਛੀ ਗੱਲ ਨਹੀਂ ਹੈਗੀ। ਪੇਸ਼ੈਂਟ ਦਾ weight ਘਟੇਗਾ ਤਾਂ ਉਹਦੇ ਨਾਲ ਮਿਨਰਲਸ, ਵਾਈਟਾਮਿਨਸ, ਬਹੁਤ ਸਾਰੀਆਂ ਡੈਫੀਸ਼ੀਐਂਸੀਜ਼ ਹੋ ਜਾਂਦੀਆਂ ਹੁੰਦੀਆਂ ਨੇ। ਤਾਂ ਡਾਈਟ ਤੁਸੀਂ ਪ੍ਰੋਪਰ ਲੈਣੀ ਹੁੰਦੀ ਹੈ, ਤੁਸੀਂ ਪ੍ਰੋਟੀਨ ਘੱਟ ਕਰਨੀ ਹੁੰਦੀ, ਲੋ ਪ੍ਰੋਟੀਨ ਡਾਈਟ ਲੈਣੀ ਹੈ। ਉਹਦੇ ਵਿੱਚ ਇਹ ਹੈ ਵੀ ਐਨੀਮਲ ਬੇਸਡ ਪ੍ਰੋਟੀਨ ਅਵੋਇਡ ਕਰਨੀ ਹੈ, ਪਲਾਂਟ ਬੇਸਡ ਪ੍ਰੋਟੀਨ ਪ੍ਰੈਫਰ ਕਰਨੀ ਹੈ। ਤੇ ਪ੍ਰੋਟੀਨ ਇਹ ਨਹੀਂ ਹੈਗਾ ਵੀ ਬੰਦ ਕਰ ਦੇਣੀ ਹੈ ਬਿਲਕੁਲ, ਉਹਦੀ ਰੈਕਮੈਂਡੇਸ਼ਨਸ ਹੈ ਸਾਡੀ ਗਾਈਡਲਾਈਨਸ ਦੀਆਂ, ਜਿਹਦੇ ਵਿੱਚ ਅਸੀਂ 0.8 gram to 1 gram per kg body weight protein advise ਕਰਦੇ ਹਾਂ CKD ਵਾਲੇ ਪੇਸ਼ੈਂਟਸ ਨੂੰ। ਬਾਕੀ ਫਰੂਟ ਜੂਸ ਅਵੋਇਡ ਕਰਨੇ ਹੁੰਦੇ ਨੇ, ਕਿਉਂਕਿ ਜਦੋਂ ਕਿਡਨੀ ਕੰਮ ਨਹੀਂ ਕਰਦੀ ਹੈਗੀ ਤਾਂ ਆਪਣੀ ਬਾਡੀ ਦੇ ਵਿੱਚ ਇਲੈਕਟ੍ਰੋਲਾਈਟ ਇੰਬੈਲੈਂਸ ਹੋ ਜਾਂਦਾ ਹੈ, ਪੋਟਾਸ਼ੀਅਮ ਵੱਧਦਾ ਹੈ। ਤਾਂ ਪੋਟਾਸ਼ੀਅਮ ਕੰਟੇਨਿੰਗ ਜਿਹੜੇ ਫੂਡਸ ਹੁੰਦੇ ਨੇ, ਉਹ ਅਵੋਇਡ ਕਰਨੇ ਨੇ, ਲਾਈਕ ਫਰੂਟ ਜੂਸ, ਨਾਰੀਅਲ ਪਾਣੀ ਹੋ ਗਿਆ, ਠੀਕ ਹੈ, ਔਰ ਸੈਕਿੰਡ ਬਨਾਨਾਸ ਹੋ ਗਏ, ਇਹ ਚੀਜ਼ਾਂ ਅਵੋਇਡ ਕਰਨੀਆਂ ਨੇ। ਟੋਮੈਟੋਜ਼, ਠੀਕ ਹੈ, ਪਾਲਕ, ਇਹ ਚੀਜ਼ਾਂ ਥੋੜ੍ਹੀਆਂ ਅਵੋਇਡ ਕਰਨੀਆਂ ਨੇ। ਔਰ ਸਬਜ਼ੀਆਂ ਜਦੋਂ ਖਾਣੀਆਂ ਹੈ, ਉਸਨੂੰ ਗਰਮ ਪਾਣੀ ਦੇ ਵਿੱਚ 2-3 ਘੰਟੇ ਸੋਕ ਕਰਕੇ ਪਾਣੀ ਡਿਸਕਾਰਡ ਕਰ ਦੇਣਾ ਹੈ। ਉਸ ਤੋਂ ਬਾਅਦ ਫਿਰ ਜਿਹੜੀਆਂ ਸਬਜ਼ੀਆਂ ਹੈ, ਉਹਨੂੰ ਗਰਮ ਪਾਣੀ 'ਚ ਅੱਧੇ ਘੰਟੇ ਲਈ ਸੋਕ ਕਰਨਾ ਹੈ। ਉਸ ਤੋਂ ਬਾਅਦ ਤੁਸੀਂ ਉਹਨੂੰ ਬਣਾ ਕੇ ਖਿਲਾ ਸਕਦੇ ਹੋ। ਇਹਦੇ ਨਾਲ ਇਹ ਹੁੰਦਾ ਹੈ ਕਿ ਸਬਜ਼ੀਆਂ ਦੇ ਵਿੱਚ ਜਿਹੜੀ ਪੋਟਾਸ਼ੀਅਮ, ਫੋਸਫੋਰਸ ਦੀ ਕੁਆਂਟੀਟੀ ਹੁੰਦੀ ਹੈ, ਉਹ 50% ਘੱਟ ਜਾਂਦੀ ਹੈ।
ਕਿਹਾ ਜਾਂਦਾ ਜੀ, ਜਿਹੜਾ ਚੰਗਾ ਹਕੀਮ ਹੈ, ਚੰਗਾ ਡਾਕਟਰ ਹੈ, ਮਰੀਜ਼ ਨੂੰ ਮੌਤ ਦੇ ਮੂੰਹ ਚੋਂ ਕੱਢ ਕੇ ਲਿਆਂਦਾ, ਔਰ ਜੇ ਪੈਸੇ ਖਰਚ ਕੇ ਵੀ ਚੰਗੀ ਸਿਹਤ ਮਿਲ ਜਾਵੇ ਤਾਂ ਇਹ ਵੀ ਪੁੰਨ ਹੀ ਹੈ। ਮੈਮ, ਤੁਹਾਡੀ ਜਾਣ ਪਹਿਚਾਣ ਕਰਾ ਦਿੱਤੀ ਹੈ ਸਾਡੇ ਪਰਿਵਾਰਕ ਮੈਂਬਰਾਂ ਨਾਲ, ਦਰਸ਼ਕਾਂ ਦੇ ਨਾਲ। ਉਹਨਾਂ ਨੂੰ ਕੋਈ ਸਲਾਹ ਦੇਣਾ ਚਾਹੋ, ਮਸ਼ਵਰਾ ਦੇਣਾ ਚਾਹੋ, ਅਨਫੋਰਚੂਨੇਟਲੀ ਜਿਹੜੇ ਇਸ ਬਿਮਾਰੀ ਨਾਲ ਗ੍ਰਸਤ ਨੇ, ਜਿਹੜੇ ਮਨ ਬਣਾ ਰਹੇ ਆ, ਕਿਉਂਕਿ ਪਹਿਲਾਂ ਜਲੰਧਰ, ਲੁਧਿਆਣੇ, ਚੰਡੀਗੜ੍ਹ ਜਾਣਾ ਪੈਂਦਾ ਸੀ, ਹੁਣ ਨਵਾਂਸ਼ਹਿਰ ਵਿੱਚ ਤੁਸੀਂ ਅਵੇਲੇਬਲ ਹੋ, ਪ੍ਰੀਵੈਂਸ਼ਨ ਲਈ ਵੀ ਅਵੇਲੇਬਲ ਹੋ, ਜੇ ਕੋਈ ਪੀੜਤ ਹੈ ਉਹਦੇ ਟ੍ਰੀਟਮੈਂਟ ਲਈ ਵੀ ਇੱਥੇ ਅਵੇਲੇਬਲ ਹੋ। ਕੋਈ ਤੁਸੀਂ ਸਲਾਹ ਦੇਣਾ ਚਾਹੋ, ਕੋਈ ਗੱਲ ਕਰਨਾ ਚਾਹੋ?
ਹਾਂਜੀ, ਦੇਖੋ, ਸਭ ਤੋਂ ਇੰਪੋਰਟੈਂਟ ਹੈ ਅਵੇਅਰਨੈਸ। ਪੇਸ਼ੈਂਟਸ ਅਵੇਅਰ ਨਹੀਂ ਹੁੰਦੇ ਹੈਗੇ ਕਿ ਉਹਨਾਂ ਨੂੰ ਕਿਡਨੀ ਦੀ ਵੀ ਪ੍ਰੋਬਲਮ ਹੋ ਸਕਦੀ ਹੈ। ਤਾਂ ਸਪੈਸ਼ਲੀ ਜਿਹੜੇ ਜਿਨ੍ਹਾਂ ਨੂੰ ਸ਼ੂਗਰ ਹੈ, ਜਿਨ੍ਹਾਂ ਨੂੰ ਬੀਪੀ ਦੀ ਪ੍ਰੋਬਲਮ ਹੈ, ਉਹਨਾਂ ਨੂੰ ਇਸ ਚੀਜ਼ ਦਾ ਧਿਆਨ ਰੱਖਣਾ ਹੈ ਕਿ ਉਹਨਾਂ ਨੂੰ ਰੈਗੂਲਰਲੀ ਐਟਲੀਸਟ 3 to 6 monthly ਆਪਣਾ ਯੂਰਿਨ ਦਾ ਚੈੱਕਅਪ ਕਰਵਾਉਣਾ ਹੈ, ਸੋ that ਅਰਲੀਐਸਟ ਅਸੀਂ ਡਾਇਗਨੋਸ ਕਰ ਸਕੀਏ। ਤੇ ਕੋਈ ਪੇਨ ਕਿਲਰ ਨਹੀਂ ਲੈਣੀ ਹੈ, ਡਾਈਟ ਵਗੈਰਾ ਦਾ ਧਿਆਨ ਰੱਖਣਾ ਜਿਨ੍ਹਾਂ ਨੂੰ ਕਿਡਨੀ ਦੀ ਪ੍ਰੋਬਲਮ ਹੋ ਚੁੱਕੀ ਹੈ।
ਪਰ ਮੈਮ, ਹੁਣ ਜਿਹਨਾਂ ਨੂੰ ਪ੍ਰੋਬਲਮ ਹੈਗੀ ਆ, ਪੇਨ ਹੁੰਦੀ ਆ ਜਾਂ ਸਿਰ ਦਰਦ ਹੁੰਦਾ, ਉਹ ਪੇਨ ਕਿਲਰ ਨਹੀਂ ਲੈਣਗੇ ਤਾਂ ਫਿਰ ਉਹ ਉੱਦਾਂ ਵੀ ਬਾਡੀ ਨਹੀਂ ਚੱਲਦੀ, ਫਿਰ ਕਰਨਗੇ?
ਨਹੀਂ, ਪੈਰਾਸੀਟਾਮੋਲ ਲੈ ਸਕਦੇ ਹੋ, ਪੈਰਾਸੀਟਾਮੋਲ ਸੇਫ ਹੈ।
ਡੋਲੋ ਲੈ ਸਕਦੇ ਆ।
ਹਾਂ, ਡੋਲੋ, ਪੈਰਾਸੀਟਾਮੋਲ ਠੀਕ ਹੈ।
ਠੀਕ ਹੈ ਜੀ,
ਐਨਸੇਡਸ ਨਹੀਂ ਲੈਣੇ ਹੈਗੇ, ਪੈਰਾਸੀਟਾਮੋਲ ਤੁਸੀਂ ਲੈ ਸਕਦੇ ਹੋ।
ਠੀਕ ਠੀਕ। ਇੱਕ ਮੈਮ ਸਵਾਲ ਬਹੁਤ ਇੰਪੋਰਟੈਂਟ ਹੈ ਜੋ ਮੈਂ ਪੁੱਛਣਾ ਚਾਹੁੰਦਾ। ਕਹਿੰਦੇ ਜਿੰਨਾ ਵੱਡਾ ਡਾਕਟਰ ਹੁੰਦਾ, ਕਈ ਵੇਲੇ ਗੁੱਸਾ ਵੀ ਉਹਨੂੰ ਉਨਾ ਜ਼ਿਆਦਾ ਹੀ ਹੁੰਦਾ। ਜੇ ਇੱਥੇ ਮਰੀਜ਼ ਤੁਹਾਡੇ ਕੋਲ ਆਉਂਦੇ ਆ, ਮੰਨ ਲਓ ਰਸ਼ ਪੈ ਜਾਂਦਾ, ਪ੍ਰੀਵੈਂਸ਼ਨ ਲਈ ਵੀ ਆ ਜਾਂਦੇ ਜਾਂ ਟਰੀਟਮੈਂਟ ਲਈ ਆਉਂਦੇ ਆ, ਤਾਂ ਫਿਰ ਤੁਸੀਂ ਤਸੱਲੀ ਨਾਲ ਗੱਲ ਸੁਣਦੇ ਹੋ, ਗੁੱਸਾ ਤਾਂ ਨਹੀਂ ਕਰਦੇ?
ਹਾਂਜੀ ਹਾਂਜੀ। ਨਹੀਂ, ਐਵੇਂ ਦਾ ਕੋਈ ਗੱਲ ਨਹੀਂ ਹੈਗੀ।
ਜੀ ਜੀ
ਅਸੀਂ ਮਰੀਜ਼ਾਂ ਦੇ ਭਲੇ ਲਈ ਹੀ ਬੈਠੇ ਹਾਂ ਇੱਥੇ, ਤਾਂ ਐਵੇਂ ਦੀ ਕੋਈ ਦਿੱਕਤ ਨਹੀਂ ਹੈਗੀ।
ਜੀ ਜੀ
ਮੈਂ ਆਪਣਾ ਈਵਨ ਉਹਨਾਂ ਨੂੰ ਪਰਸਨਲ ਨੰਬਰ ਵੀ ਦਿੰਦੀ ਹਾਂ, ਅਗਰ ਕੋਈ ਤੁਹਾਨੂੰ ਪ੍ਰੋਬਲਮ ਹੈਗੀ ਹੈ ਘਰੇ, ਤੁਸੀਂ ਡਾਇਰੈਕਟਲੀ ਮੇਰੇ ਨਾਲ ਗੱਲ ਵੀ ਕਰ ਸਕਦੇ ਹੋ, ਕੋਈ ਦਿੱਕਤ ਨਹੀਂ ਹੈਗੀ।
ਜੀ। ਤਾਂ ਹੀ ਡਾਕਟਰ ਨੂੰ ਦੂਜਾ ਰੱਬ ਕਿਹਾ ਜਾਂਦਾ ਨਾ ਜੀ।
ਹਾਂਜੀ, ਡਾਕਟਰ ਪੇਸ਼ੈਂਟਸ ਲਈ ਹੀ ਬਣੇ ਨੇ, ਤੇ ਪੇਸ਼ੈਂਟਸ ਅਗਰ ਪੇਸ਼ੈਂਟਸ ਨਾਲ ਹੀ ਤੁਸੀਂ ਐਵੇਂ ਕਰੋਗੇ ਬਿਹੇਵ, ਤਾਂ ਫਿਰ ਉਹ ਡਾਕਟਰ ਨਹੀਂ ਹੈਗੇ ਨਾ।
ਤਸੱਲੀ ਨਾਲ ਗੱਲ ਸੁਣੋ, ਵੈਸੇ ਹੀ ਅੱਧਾ ਦਰਦ ਘਟ ਜਾਂਦਾ। ਜੀ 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 ਜੀ। ਚਲੋ, ਬਹੁਤ ਸ਼ੁਕਰੀਆ ਮੈਮ, ਬਹੁਤ ਮਿਹਰਬਾਨੀ ਤੁਸੀਂ ਸਮਾਂ ਕੱਢਿਆ।
ਠੀਕ ਹੈ।
ਔਰ ਤੁਹਾਨੂੰ ਇਹੀ ਦੱਸਣਾ ਚਾਹੁੰਦੇ ਹਾਂ ਕਿ ਜਿਹੜੇ ਇਸ ਸਮੇਂ ਜਿਹਨਾਂ ਨੂੰ ਡਰ ਲੱਗ ਰਿਹਾ, ਸਿੰਪਟਮਸ ਆ ਰਹੇ ਆ, ਪ੍ਰੀਵੈਂਸ਼ਨ ਲਈ ਆ ਕੇ ਮੈਮ ਨੂੰ ਮਿਲ ਸਕਦੇ ਆ, ਤੁਸੀਂ ਚੈੱਕਅਪ ਕਰਵਾ ਸਕਦੇ ਆ। ਔਰ ਜਿਹੜੇ ਇਸ ਬਿਮਾਰੀ ਨਾਲ ਪੀੜਤ ਨੇ, ਉਹ ਇੱਥੇ ਆ ਕੇ ਉਹ ਵੀ ਮੈਡਮ ਤੋਂ ਟਰੀਟਮੈਂਟ ਸ਼ੁਰੂ ਕਰਵਾ ਸਕਦੇ ਆ। ਔਰ ਜਿਹੜੀ ਇਨਫੋਰਮੇਸ਼ਨ ਅਸੀਂ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦੇ ਹਾਂ ਕਿ 30 ਜੂਨ ਤੱਕ ਜਿਹੜੀ OPD ਉਹ ਬਿਲਕੁਲ ਫ੍ਰੀ ਹੈ, ਔਰ ਜਿੰਨੇ ਵੀ ਚੈੱਕਅਪ ਜਾਂ ਟੈਸਟ ਚੱਲਣਗੇ ਜਾਂ ਤੁਹਾਡਾ ਟਰੀਟਮੈਂਟ ਚੱਲੇਗਾ, ਉਸ ਤੇ ਤੁਹਾਨੂੰ 30% ਜਿਹੜਾ ਆ ਇਹ ਡਿਸਕਾਊਂਟ ਦੇਣਗੇ। ਸਭ ਤੋਂ ਵੱਡਾ ਧੰਨ ਤਾਂ ਜਿਹੜੀ ਹੈ ਉਹ ਤੁਹਾਡਾ ਸਰੀਰ ਹੈ, ਜਿਹੜੀ ਸਭ ਤੋਂ ਵੱਡੀ ਦੌਲਤ ਹੈ ਉਹ ਤੁਹਾਡਾ ਸਰੀਰ ਹੈ, ਤੇ ਸਰੀਰ ਨੂੰ ਸਾਂਭਣਾ ਬਹੁਤ ਜ਼ਰੂਰੀ ਹੈ। ਜਿਨ੍ਹਾਂ ਨੂੰ ਸਿੰਪਟਮਸ ਆ ਰਹੇ ਆ, ਉਹ ਜ਼ਰੂਰ ਆ ਕੇ ਲਿਵਾਸਾ ਵਿੱਚ ਆ ਕੇ ਡਾਕਟਰ ਅਮਰਿੰਦਰ ਜੀ ਨੂੰ ਮਿਲ ਸਕਦੇ। ਔਰ ਸਾਨੂੰ ਉਮੀਦ ਹੈ, ਵਿਸ਼ਵਾਸ ਹੈ ਕਿ ਮੈਮ ਜਿਹੜਾ ਤੁਹਾਡਾ ਟਰੀਟਮੈਂਟ ਹੈ ਬਹੁਤ ਹੀ ਅੱਛੇ ਤਰੀਕੇ ਕਰਨਗੇ ਔਰ ਤੁਸੀਂ ਤੰਦਰੁਸਤ ਹੋਵੋਗੇ। ਬਹੁਤ ਬਹੁਤ ਸ਼ੁਕਰੀਆ। ਬਣੇ ਰਹਿਣਾ ਵੀ ਨੋਸ਼ਨ ਛੋਟੇ dinesh suri ਕੈਮਰਾ ਪਰਸਨ ਦਾ ਬਹੁਤ ਫਿਰ ਤੋਂ। ਸਤਿ ਸ਼੍ਰੀ ਅਕਾਲ, ਰੱਖਾ।